ਹੋ ਗਏ ਕਾਲ। ਫਿਰ ਕਾਲ ਤਿੰਨੇ ਨੇ ਮਾਇਆ 'ਚ, ਤਿੰਨੇ ਹੁੰਦੇ ਨੇ। ਚੌਥਾ ਕਾਲ ਜਿਹੜਾ ਹੈਗਾ ਉਹ ਅਕਾਲ ਹੈ, ਸੱਚਖੰਡ। ਉਹਦਾ ਹਮੇਸ਼ਾ ਹੀ ਰਹਿੰਦਾ, ਉਹਦਾ ਕੀ ਹੁਣ ਵੀ ਹੈਗਾ। ਕਲਯੁਗ ਹੈ ਆ ਹੁਣ ਦੋ ਯੁੱਗ ਨੇ ਸਾਡੇ ਵਾਸਤੇ, ਦੋ ਨੇ। ਜਾਂ ਤਾਂ ਅਸੀਂ ਕਲਯੁਗ 'ਚ ਰਹਾਂਗੇ ਜਾਂ ਸਤਯੁਗ 'ਚ ਰਹਾਂਗੇ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ।
ਤਾਂ ਕਲਯੁਗ ਹੁੰਦਾ।
ਜੇ ਕਲਯੁਗ ਨਾ ਹੋਤਾ ਫਿਰ ਕੀ ਹੋਤਾ? ਫਿਰ ਸਤਯੁਗ ਹੋਤਾ। ਜੇ ਕਲਯੁਗ ਨਾ ਹੋਤਾ ਫਿਰ ਉਹ ਤਾਂ ਕਹਿੰਦੇ ਨਾ ਕਲਯੁਗ 'ਚ ਹੁਣ ਸਾਰੇ ਹੀ ਆ। Guru ਸਾਹਿਬ ਇਹਨੂੰ ਰੱਦ ਕਰ ਰਹੇ ਨੇ। ਜਿਹੜਾ ਮਿਲਿਆ ਹੋਇਆ ਉਹਦੇ ਵਾਸਤੇ ਕਲਯੁਗ ਨਹੀਂ ਹੈ। ਜਿਹਦੇ ਅੰਦਰ ਕਲਪਨਾ ਹੈ ਕਲਯੁਗ ਹੈ, ਜਿਹਦੇ ਅੰਦਰ ਕਲਪਨਾ ਨਹੀਂ ਹੈ ਉਹ ਕਲਯੁਗ ਨਹੀਂ, ਉਹ ਸਤਯੁਗ ਹੈ।
ਘਟ ਘਟ ਕੇ ਪਟ ਪਟ ਕੀ ਜਾਨੀ।
ਘਟ ਘਟ ਕੇ ਪਟ ਪਟ ਕੀ ਜਾਣੀ, ਘਟ ਘਟ ਕੇ ਤੇ ਜਾਣੀ, ਪਟ ਪਟ ਕੇ ਵੀ ਜਾਣੀ। ਅੰਦਰਲਾ ਹਰੇਕ ਪੜਦਾ ਜਾਣਦਾ, ਕੋਈ ਮੋਟਾ ਹੀ ਨਹੀਂ ਜਾਣਦਾ। ਇੱਕ ਤਾਂ ਹੈ ਆਦਮੀ ਨੂੰ ਮੈਂ ਜਾਣਦਾ, ਇੱਕ ਆਦਮੀ ਦੇ ਅੰਦਰ ਹਾਂ ਪੂਰੇ ਪਰਦੇ ਜਾਣਦਾ।
ਭਰਮ ਕੇ ਪਰਦੇ, ਭਰਮ ਕੇ ਪਰਦੇ ਸਤਿਗੁਰ ਖੋਲੇ।
ਘਟ ਘਟ ਕੇ ਪੜ ਪੜ ਕੀ ਜਾਣੀ, ਇੱਕ ਪੜਦਾ ਵੀ ਨਹੀਂ ਉਹ ਤੇ ਲੁਕਿਆ ਹੋਇਆ ਕਿਸੇ ਦਾ। ਜਿੰਨੇ ਪਰਦੇ ਵੀ ਤੇਰੇ ਪਾਏ ਹੋਏ ਨੇ ਨਾ ਲੋਕਾਂ ਤੋਂ, ਉਹ ਸਾਰੇ ਜਾਣਦਾ। ਪਰਦੇ ਪਬਲਿਕ ਤੋਂ ਪਾਲੂ, ਉਹ ਤਾਂ ਕਿਵੇਂ ਪਾਲੂਗਾ? ਜਿਹੜਾ ਗਾਂ ਪਰਦਿਆਂ ਤੋਂ ਥੱਲੇ ਦਾ ਆਪ ਬੈਠਾ, ਜਿਹਦੇ ਉੱਤੇ ਪਰਦੇ ਪਾਏ ਨੂੰ ਤਾਂ ਪਤਾ ਹੈ ਜਾਂ ਪਰਦਾ ਉੱਤੇ ਪੈਂਦਾ। ਆਦਮੀ ਤੇ ਇੱਕ ਕੱਪੜਾ ਦੇ ਦਿੱਤਾ, ਇੱਕ ਹੋਰ ਦੇ ਦਿੱਤਾ, ਉਹਨੂੰ ਤਾਂ ਪਤਾ ਲੱਗਦਾ ਕੱਪੜੇ ਦੇਈ ਜਾਂਦਾ। ਉਹਨੂੰ ਪਤਾ ਉੱਤੇ ਕਿੰਨਾ ਬੋਝ ਹੈ, ਕਿੰਨੇ ਕੱਪੜੇ ਦਿੱਤੇ ਹੋਏ ਨੇ। ਪੜ ਪੜ ਕੀ ਜਾਣੀ।
ਤਾਤ ਮਾਤ ਜਹ ਜਾਤ ਨ ਪਾਤਾ।
ਤਾਤ ਮਾਤ ਜੇ ਜਾਤ ਨਾ ਪਾਤਾ, ਤਾਤ ਮਾਤ ਉਹਦਾ ਤਾਤ ਮਾਤ ਕੋਈ ਨਹੀਂ ਹੈ, ਜਾਤ ਪਾਤ ਕੋਈ ਨਹੀਂ ਹੈ।
ਇਹ
ਤੇ ਜਾਤ ਪਾਤ ਫਿਰ ਆ ਕਿੱਥੋਂ ਗਈ? ਜਾਤ ਪਾਤ ਕਿੱਥੋਂ ਆਈ? ਸੰਸਾਰ ਜਾਤ ਪਾਤ ਕਿੱਥੋਂ ਆਈ? ਉਹ ਤਾਂ ਕਹਿੰਦੇ ਜਾਤ ਪਾਤ ਹੁੰਦੀ ਉਹ ਨਹੀਂ, ਕੋਈ ਹੈ ਉਹ ਨਹੀਂ। ਜੇ ਸਾਰੇ ਉਹਦੀ ਅੰਸ਼ ਨੇ ਤਾਂ ਇਹਨਾਂ ਦੀ ਜਾਤ ਪਾਤ ਕਿਵੇਂ ਬਣ ਗਈ? ਇਹ ਬਣਾਈ ਸ਼ਾਤਰ ਬਾਹਮਣ ਨੇ ਦਿਮਾਗ 'ਚ, ਵਿਪਰ ਦਾ ਸ਼ਾਤਰ ਦਿਮਾਗ ਉਹਨੇ ਬਣਾਈ ਜਾਤ ਪਾਤ। ਉਹਨੂੰ ਚਾਹੀਦੇ ਸੀ ਆਪਣੀ ਸੇਵਾ ਕਰਨ ਵਾਲੇ, ਉਹਨੂੰ ਚਾਹੀਦੇ ਤੇ ਨਾ। ਇਹ ਸ਼ਾਤਰ ਇੱਥੇ ਦੇ ਜਿਹੜੇ ਸ਼ਾਤਰ ਦਿਮਾਗ ਨੇ ਨਾ, ਉਹਨਾਂ ਦੀਆਂ ਕਾਢਾਂ ਨੇ। ਉੱਥੋਂ ਤਾਂ ਹੀ ਕੱਢੇ ਨੇ ਸ਼ਾਤਰ ਤੇ, ਉੱਥੇ ਕਿਹੜਾ ਟਿਕਦੇ ਤੇ। ਜਿਹੜੇ ਜ਼ਿਆਦਾ ਖਰਾਬ ਹੁੰਦੇ ਜੇਲ੍ਹ 'ਚ ਵੀ ਨਹੀਂ ਟਿਕਦੇ, ਜਾ ਕੇ ਉੱਥੇ ਪਾਰਟੀਆਂ ਬਣਾ ਲੈਂਦੇ ਨੇ।
ਕਈ ਤਾਂ ਬੰਦੇ ਜਾ ਕੇ ਜਿਹੜੇ ਸੁਧਰ ਜਾਂਦੇ ਨੇ, ਪਛਤਾਉਂਦੇ ਨੇ, ਬਹੁਤੇ ਤਾਂ ਸੁਧਰ ਜਾਂਦੇ ਨੇ। ਕੁਝ ਐਸੇ ਵੀ ਹੁੰਦੇ ਨੇ ਜਿਹੜੇ ਜੇਲ੍ਹ ਦੇ ਵਿੱਚ ਵੀ ਰਾਜੇ ਕਰਦੇ ਨੇ ਜਾ ਕੇ, ਤੇ ਸ਼ਾਤਰ ਹੁੰਦੇ ਨੇ, ਉੱਥੇ ਵੀ ਰਾਜ ਕਰਨਾ ਚਾਹੁੰਦੇ ਨੇ, ਚਾਹੇ ਪੁਲਿਸ ਦਾ ਰਾਜ ਹੈ ਉੱਥੇ, ਪਰ ਰਾਜ ਆਪਣਾ, ਪੁਲਿਸ ਵੀ ਉਹ ਕੁਪੱਤਿਆਂ ਤੋਂ ਜਗਦੀ ਹੁੰਦੀ ਹੈ। ਇਸ ਕਰਕੇ ਸੱਚ ਵੀ ਕਈ ਵਾਰ ਗੁਪਤ ਹੋ ਜਾਂਦਾ ਕੁਪੱਤਿਆਂ ਤੋਂ, ਇਹਨਾਂ ਤੋਂ ਕਈ ਵਾਰ ਗੁਪਤ ਹੋ ਜਾਂਦਾ ਵੀ ਇਹਨਾਂ ਨੂੰ ਕੁਪੱਤ ਪਰਾਂ ਕਰ ਲੈਣ ਦੋ। ਪਬਲਿਕ ਜੋ ਉਹਨਾਂ ਦੇ ਨਾਲ ਹੁੰਦੀ ਹੈ, ਪਬਲਿਕ ਜਿਹਦੇ ਨਾਲ ਹੋਵੇ, ਜਿਹੜੇ ਸਿਆਣੇ ਬੰਦੇ ਹੁੰਦੇ ਨੇ ਉਹ ਫਿਰ ਚੁੱਪ ਵੱਟ ਜਾਂਦੇ ਨੇ ਕੋਈ ਚਿਰ ਖਾਤਰ, ਠੀਕ ਟਾਈਮ ਤੇ।